ਪ੍ਰਸ਼ਾਸਨ ਵੱਲੋਂ ਲਗਾਤਾਰ ਦਾਅਵਾ ਕੀਤਾ ਜਾਂਦਾ ਹੈ ਕਿ ਉਹਨਾਂ ਵੱਲੋਂ ਆਮ ਲੋਕਾਂ ਨੂੰ ਹਰ ਇੱਕ ਸਹੂਲਤ ਮੁਹੱਈਆ ਕਰਵਾਈ ਜਾਂਦੀ ਹੈ ਜਿਸ ਦੀ ਕਿ ਲੋਕਾਂ ਨੂੰ ਜ਼ਰੂਰਤ ਹੈ, ਪਰ ਧਾਰਮਿਕ ਨਗਰੀ ਕੀਰਤਪੁਰ ਸਾਹਿਬ ਦੇ ਨਾਲ ਜੁੜੀ ਹੋਈ ਇੱਕ ਅਜਿਹੀ ਬਸਤੀ ਜੋ ਆਜ਼ਾਦੀ ਤੋਂ ਬਾਅਦ ਵੀ ਗੁਲਾਮੀ ਦੀ ਜ਼ਿੰਦਗੀ ਜਿਉਣ ਲਈ ਮਜਬੂਰ ਹੈ। ਨਗਰ ਪੰਚਾਇਤ ਕੀਰਤਪੁਰ ਸਾਹਿਬ ਦਾ ਹਿੱਸਾ ਹੋਣ ਦੇ ਬਾਵਜੂਦ ਲੋਹਨ ਖੱਡ ਬਸਤੀ ਦੇ ਲੋਕਾਂ ਨੂੰ ਕੇਵਲ ਵੋਟ ਬੈਂਕ ਦੀ ਤਰ੍ਹਾਂ ਇਸਤੇਮਾਲ ਕੀਤਾ ਜਾਂਦਾ ਹੈ, ਪਰ ਉਸ ਤੋਂ ਬਾਅਦ ਉਹਨਾਂ ਲੋਕਾਂ ਨੂੰ ਇਹਨਾਂ ਦੇ ਹਾਲਾਤ ਦੇ ਉੱਤੇ ਹੀ ਛੱਡ ਦਿੱਤਾ ਜਾਂਦਾ। ਬਸਤੀ ਦੇ ਲੋਕਾਂ ਦੀ ਮੰਗ ਹੈ ਕਿ ਉਹਨਾਂ ਨੂੰ ਮੁੱਢਲੀਆਂ ਸਹੂਲਤਾਂ ਦਿੱਤੀਆਂ ਜਾਣ ਤਾਂ ਜੋ ਉਹ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਸਰ ਕਰ ਸਕਣ।
क्या नाम है आपका?
शेर सिंह।
और बाबा जी, क्या समस्या आपको आ रही है?
समस्या है, बहुत समस्या है।
जी।
गवर्नमेंट कोई सुनाई नहीं करती।
कौन कौन सी समस्या?
मान के चलो यहाँ लाइट भी, लाइट का भी प्रबंध नहीं है, पानी का प्रबंध नहीं है, गलियाँ आप देख ही रहे हो, जंगल है।
पीने के पानी की व्यवस्था कैसे होती है फिर?
बिल्कुल बहुत काम खराब है।
कैसे?
कीचड़ पीना पड़ रहा है। कीच आती है, आप हेड पंप देख लो चला के, पानी छोड़ रहा है, कभी आ जाता है, कभी छोड़।
लाइटें वगैरह?
लाइट वगैरह हमको दिया ही नहीं कोई सूचना।
किसी अधिकारी से मांग की आपने अभी तक?
कि कोई सुनता ही नहीं है।
कीड़े मकोड़े भी आ रहे हैं, गंदा पानी बच्चे पी रहे हैं, ठीक है। और ना ही इधर गंदगी भी बहुत है, ठीक है। गंदगी से बच्चे भी बीमार हो रहे हैं। आ, कीचड़ वाला पानी पी रहे हैं सारे बच्चे, तो बच्चे बीमार भी हो रहे हैं। और यहाँ पे टाइलें वगैरह भी लग जाएं और शौचालय भी यहाँ पे बना हुआ नहीं है, बाहर जाते हैं, बाथरूम लेटरिन सब बाहर ही जाते हैं, तो लेटरिन बाथरूम भी नहीं है, ना ही जगह कुछ भी नहीं है, लाइट भी नहीं है हमारे इधर, तो बहुत दिक्कत उठा रहे हैं हम सारे।
लाइटें? क्या मांग करते हैं आप सरकार से?
सारे कुछ भी नहीं है हमारे इधर, ना ही लेटरिन है, ना बाथरूम है, ना कमरे हैं, कुछ भी नहीं है, ठीक है। पानी भी नहीं है, एक हैंडपम्प है, वो भी गंदा पानी आता है।
ਦੇਖੋ ਜੀ, ਉਹ ਬਸਤੀ ਜਿਹੜੀ ਹੈਗੀ ਹੈ ਲੋਹਨ ਖੱਡੋ, ਇੱਕ ਤਾਂ ਅਨਅਧਿਕਾਰਤ ਬਸਤੀ ਹੈ।
ਜੀ।
ਤੇ ਇਸ ਤੋਂ ਇਲਾਵਾ ਸਾਡੇ ਨੌਲੇਜ 'ਚ ਆ ਗਈ ਹੈ ਗੱਲ।
ਠੀਕ ਹੈ ਜੀ।
ਅਸੀਂ ਦੇਖਦੇ ਹਾਂ, ਜੋ ਕੁਝ ਵੀ ਹੋਏਗਾ ਸਰਕਾਰ ਦੇ ਰੂਲਾਂ ਦੇ ਹਿਸਾਬ ਹਿਸਾਬ ਨਾਲ ਅਸੀਂ ਉਹਨੂੰ ਪ੍ਰੋਵਾਈਡ ਕਰਾਵਾਂਗੇ। ਤੇ ਪਖਾਨੇ ਅ, ਕਾਫੀ ਮਕਾਨ ਉੱਥੇ ਬਣੇ ਹੋਏ ਹੈ, ਕਾਫੀ ਪਖਾਨੇ ਵੀ ਬਣੇ ਹੋਏ ਹੈ।
ਜੀ।
ਤੇ ਇੱਦਾਂ ਦੀ ਨਹੀਂ ਹੈ ਕਿ ਨਹੀਂ ਹੈ। ਚਲੋ ਹੋ ਸਕਦਾ ਦੋ ਚਾਰ ਨਹੀਂ ਹੋਣਗੇ, ਪਰ ਹੈ ਉੱਥੇ ਕਾਫੀ ਹੈ, ਲੋਕਾਂ ਦੇ ਅ, ਪੁਰਾਣੇ ਮਕਾਨ ਵੀ ਬਣੇ ਹੋਏ ਹੈ।
ਜਿਵੇਂ ਕਿ ਸਰ ਉਹਨਾਂ ਦੀ ਮੁੱਖ ਮੰਗ ਹੈ ਕਿ ਇੱਕ ਵੀ ਲਾਈਟ ਜਿਹੜੀ ਹੈ ਉਹਨਾਂ ਦੀ ਬਸਤੀ ਦੇ ਵਿੱਚ ਹੈ ਨਹੀਂ, ਉਹਦੇ ਸੰਬੰਧ ਦੇ ਵਿੱਚ?
ਉਹਦੇ ਸੰਬੰਧ 'ਚ ਮੈਂ ਅ, ਆਪਣੇ ਟੈਕਨੀਕਲ ਵਿੰਗ ਨਾਲ ਮੈਂ ਸਲਾਹ ਕਰ ਲੈਂਦਾ ਕਿਆ ਅਸੀਂ ਕਰ ਸਕਦੇ ਹਾਂ ਰੂਲਾਂ ਦੇ ਮੁਤਾਬਕ, ਤੇ ਉਹ ਸਾਨੂੰ ਨੌਲੇਜ 'ਚ ਆਈ ਹੈ ਗੱਲ, ਅਸੀਂ ਜ਼ਰੂਰ ਜਿੰਨਾ ਕੁ ਬਣ ਸਕਦਾ ਹੋਏਗਾ ਜ਼ਰੂਰ ਕਰਾਂਗੇ।